ਪੁੱਤਰਾਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਆ, ਜੀਵੇ ਪੁੱਤਰਾਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਪੁੱਤਰਾਂ ਦੀ ਜੋੜੀ।
ਨੀ ਬੁਲਾਵਾ ਮਾਰ ਕੇ ਤੈਨੂੰ ਤੀਆਂ ਨੂੰ ਲੈਣ
ਆਇਆ ਏ, ਹਾਏ ਨੀ ਬੁਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਇਆ। ਹਾਏ ਨੀ ਬੁਰਾਵਾਂ ਵਾਲੀਏ, ਤੀਆਂ ਨੂੰ ਲੈਣ ਨਾ।
ਕੁੱਖ ਦੇ ਵਿੱਚ ਨਾ ਮਾਰਿਓ, ਧੀਆਂ ਨੂੰ ਕੁੱਖ ਦੇ ਵਿੱਚ ਨਾ ਮਾਰਿਓ। ਸਾਡੀ ਤਾਂ ਇਹੋ ਪੁਕਾਰ ਮੁੰਡਿਓ, ਕਿੱਥੋਂ ਭਾਲੋਗੇ ਸੁਨੱਖੀ ਸੋਹਣੀ ਨਾਰ ਮੁੰਡਿਓ, ਕਿੱਥੋਂ ਭਾਲੋਗੇ ਸੁਨੱਖੀ ਜਿਹੀ ਨਾਰ ਮੁੰਡਿਓ। ਚੜ੍ਹਿਆ ਜੇਠ ਹਾੜ ਦਾ ਮਹੀਨਾ, ਮੈਨੂੰ ਆਉਂਦਾ ਬੜਾ ਪਸੀਨਾ। ਚੜ੍ਹਿਆ ਜੇਠ ਹਾੜ ਦਾ ਮਹੀਨਾ, ਮੈਨੂੰ ਆਉਂਦਾ ਬੜਾ ਪਸੀਨਾ। ਹਾਏ ਹਾਏ ਗਰਮੀ ਦਾ ਜ਼ੋਰ ਆ, ਝੱਲ ਪੱਖੀਆਂ ਵੇ ਮੈਨੂੰ ਯਾਰ ਦੀ ਲੋੜ ਐ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਐ।
ਜਿਹੜਾ ਇਹ ਨਾਈ ਜੋੜ ਕੇ ਚੱਲਣਗੇ ਪੰਤਾਲੇ, ਪਾਣੀ ਲੈ ਜੂਗਾ ਤੋੜ ਕੇ, ਚੱਲਣਗੇ ਪੰਤਾਲੇ, ਪਾਣੀ ਲੈ ਜੂਗਾ ਤੋੜ ਕੇ, ਚੱਲਣਗੇ ਪੰਤਾਲੇ।
ਤੇ ਆਵਾਜ਼ ਨਾ ਪਿੱਪਲ ਸੌਂਦੇ, ਫੁੱਲਾਂ ਵਾਂਗ ਫੁਲਾਈਆਂ ਨੀ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਨੀ ਸੂਬੇਦਾਰਨੀਆਂ, ਬਣ ਕੇ ਮੇਲਣ ਆਈਆਂ ਨੀ ਸੂਬੇਦਾਰਨੀਆਂ, ਬਣ ਕੇ ਮੇਲਣ ਆਈਆਂ ਸੂਬੇਦਾਰਨੀਆਂ।
ਕੀ ਨਾਮ ਹੈ ਜੀ ਆਪਣਾ?
ਮੇਰਾ ਵੀਰੇ ਸੁਖਬੀਰ ਸਿੰਘ ਸੁੱਖੀ, ਕਨੋਈ ਤੋਂ।
ਕੀ ਕਹਿਣਾ ਚਾਹੋਗੇ ਜੇ ਤੁਹਾਡੇ ਵੱਲੋਂ ਇੱਕ ਤੀਆਂ ਦਾ ਤਿਉਹਾਰ ਮਨਾਇਆ ਗਿਆ?
ਵੀਰੇ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਹਰ ਸਾਲ ਇਸ ਤਰ੍ਹਾਂ ਮਨਾਈਏ, ਠੀਕ ਹੈ, ਧੀਆਂ ਭੈਣਾਂ ਇਕੱਠੀਆਂ ਹੋਣ, ਇੱਕ ਸਾਲ ਬਾਅਦ ਇਕੱਠੀਆਂ ਹੁੰਦੀਆਂ ਨੇ, ਪਤਾ ਨਹੀਂ ਵਿਚਾਰੇ ਕਦੋਂ ਦੀਆਂ ਵਿਛੜੀਆਂ ਹੋਈਆਂ, ਇਹ ਤੀਆਂ ਦੇ ਵਿੱਚ ਮਿਲਦੀਆਂ ਨੇ, ਸਾਲ ਬਾਅਦ ਮਿਲਦੀਆਂ ਨੇ, ਹਨਾ ਜੀ। ਪਰਮਾਤਮਾ ਸੁੱਖ ਰੱਖੇ, ਹਰ ਸਾਲ ਮਨਾਇਆ ਕਰਾਂਗੇ ਅਸੀਂ ਤੀਆਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਤੀਆਂ ਦਾ ਤਿਉਹਾਰ ਮਨਾਉਂਦੇ ਨੂੰ?
ਵੀਰੇ, ਸਾਨੂੰ ਪਹਿਲਾਂ ਅਸੀਂ ਕਬੱਡੀ ਟੂਰਨਾਮੈਂਟ ਕਰਾਉਂਦੇ ਸੀ, ਪੰਜ ਕੁ ਟੂਰਨਾਮੈਂਟ ਕਲੱਬ ਦੇ ਕਰਾਏ ਨੇਗੇ ਤੇ ਹੁਣ ਸਾਨੂੰ ਚੌਥਾ ਸਾਲ ਹੋ ਗਿਆ ਜੀ ਤੀਆਂ ਦਾ ਤਿਉਹਾਰ ਮਨਾਉਂਦੇ ਨੂੰ। ਪਰਮਾਤਮਾ ਸੁੱਖ ਹਰ ਸਾਲ ਕਰਾਇਆ ਕਰਾਂਗੇ ਤੇ ਚਾਚਾ ਜੀ ਨੂੰ ਬੇਨਤੀ ਕਰਦੇ ਆ ਵੀ ਸਾਡੇ ਨਾਲ ਸਹਿਯੋਗ ਦੇਣ, ਪਰ ਹਰ ਸਾਲ ਸਾਡੇ ਨਾਲ ਸਹਿਯੋਗ ਦੇਣ। 2013 ਤੋਂ ਕਲੱਬ ਨਾਲ ਸਾਡੇ ਨਾਲ ਜੁੜੇ ਹੋਏ ਨੇਗੇ, ਸਾਡਾ ਸਹਿਯੋਗ ਦਿੰਦੇ ਨੇਗੇ। ਪਰਮਾਤਮਾ ਸੁੱਖ ਰੱਖੇ, ਅੱਗੇ ਵੀ ਤੀਆਂ ਕਰਾਇਆ ਕਰਾਂਗੇ।
ਕੀ ਨਾਮ ਹੈ ਜੀ ਆਪਣਾ?
ਨਿਰਮਲ ਸਿੰਘ ਸਿੱਧੂ ਜੀ।
ਸਰ, ਕੀ ਕਹਿਣਾ ਚਾਹੋਗੇ, ਤੁਹਾਨੂੰ ਸਨਮਾਨ ਵੀ ਕਰਿਆ ਇਸ ਪਿੰਡ ਦੇ ਮੁੰਡਿਆਂ ਵੱਲੋਂ, ਤੀਆਂ ਦਾ ਤਿਉਹਾਰ ਵੀ ਬਣਾਇਆ?
ਦੇਖੋ ਜੀ, ਮੈਂ ਇਹੀ ਕਹਿਣਾ ਚਾਹੂੰਗਾ ਵੀ ਤੀਆਂ ਸ਼ੁਰੂ ਕਰੀਆਂ ਨੇ, ਵਾਹਿਗੁਰੂ ਕਰੇ ਵੀ ਇਹੀ ਚਲਾਈਏ ਅਸੀਂ ਮਿਹਨਤ ਨਾਲ।
ਪਤਾ ਲੱਗਿਆ ਤੁਹਾਡਾ ਵੀ ਸਹਿਯੋਗ ਆ, NRI family ਤੋਂ ਬਿਲੋਂਗ ਕਰਦੇ ਹੋ।
ਮੈਂ USA ਤੋਂ, ਕੈਲੀਫੋਰਨੀਆ ਤੋਂ, ਤੇ ਇਸ ਕਰਕੇ ਮੈਂ ਬਹੁਤ ਇੰਟਰਸਟ ਰੱਖਦਾ ਇਹ ਚੀਜ਼ਾਂ 'ਚ। ਉਸ ਕਰਕੇ ਮੈਂ ਦਾਨ ਪੁੰਨ, ਜਿਵੇਂ ਕਿ ਤੀਆਂ ਦਾ ਤਿਉਹਾਰ ਮਨਾਉਣਾ ਸ਼ੁਰੂ ਤਕਰੀਬਨ ਕਲੱਬ ਨੇ ਸਾਥ ਦਿੱਤਾ, ਮੈਂ ਸ਼ੁਰੂ ਕੀਤਾ।
ਕੀ ਨਾਮ ਆ ਬੇਟਾ?
ਰਵਨੀਤ ਕੌਰ।
ਕਿਹੜੇ ਕਲਾਸ ਪੜ੍ਹਦੇ ਹੋ?
ਫੋਰਥ।
ਕੀ ਕਹਿਣਾ ਚਾਹੋਗੇ ਜੋ ਅੱਜ ਤੀਆਂ ਦਾ ਤਿਉਹਾਰ ਤੇ ਇੱਕ ਬੋਲੀ ਸੁਣਾਓ।
ਬਾਰੀ ਬਰਸੀ ਖਟਣ ਗਿਆ ਸੀ, ਖਟ ਕੇ ਲਿਆਂਦਾ ਜੀਰਾ। ਬਾਰੀ ਬਰਸੀ ਖਟਣ ਗਿਆ ਸੀ, ਖਟ ਕੇ ਲਿਆਂਦਾ ਜੀਰਾ। ਭਾਬੀ ਸਾਡੀ ਵੀਡੀਓ ਬਣਾਊਗੀ, ਭਾਂਡੇ ਮਾਂਜੂ ਵੀਰਾ। ਭਾਬੀ ਸਾਡੀ ਵੀਡੀਓ ਬਣਾਊਗੀ, ਭਾਂਡੇ ਮਾਂਜੂ ਵੀਰਾ।
ਕੀ ਨਾਮ ਆ ਆਪਣਾ?
ਹਰਪ੍ਰੀਤ ਕੌਰ।
ਕਿਹੜਾ ਪਿੰਡ ਆ?
ਕਨੋਈ।
ਕਿਹੜੀ ਕਲਾਸ ਪੜ੍ਹਦੇ ਹੋ?
ਮੈਂ BSc nursing fourth year.
ਕੀ ਕਹਿਣਾ ਚਾਹੋਗੇ ਜੋ ਤੁਹਾਡੇ ਪਿੰਡ ਦੇ ਨੌਜਵਾਨ ਵੀਰਾਂ ਨੇ ਉਪਰਾਲਾ ਕੀਤਾ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਨੌਜਵਾਨ ਵੀਰਾਂ ਦਾ ਬਹੁਤ-ਬਹੁਤ ਦਿਲੋਂ ਧੰਨਵਾਦ ਕਰ ਰਹੀ ਹਾਂ, ਸਾਡੇ ਕਲੱਬ ਦੇ ਮੈਂਬਰਾਂ ਦਾ, ਜਿਨ੍ਹਾਂ ਨੇ ਕੀ ਸਾਡੀਆਂ ਧੀਆਂ ਭੈਣਾਂ ਨੂੰ ਦੁਬਾਰਾ ਤੋਂ ਕੀ ਹੈਗਾ ਇਕੱਠਾ ਕੀਤਾ, ਕਿਉਂਕਿ ਜਿਹੜਾ ਆਪਣੇ ਤੀਆਂ ਦਾ ਕੀ ਜਿਹੜਾ ਮੇਲਾ ਸੀ, ਇਹ ਕਲਚਰ ਦਿਨ ਪ੍ਰਤੀ ਦਿਨ ਕੀ ਹੈ ਬੰਦ ਹੋ ਜਾ ਰਿਹਾ ਸੀ, ਬਟ ਹੁਣ ਕੀ ਹੈ 2 ਸਾਲਾਂ ਤੋਂ ਕੀ ਹੈ ਜਿਹੜੇ ਮੈਂ ਵੀਰਾਂ ਦੇ ਸਹਿਯੋਗ ਕਰਕੇ ਕਿ ਜਿਹੜਾ ਆਪਣਾ ਤੀਆਂ ਦਾ ਮੇਲਾ ਕੀ ਹੈ ਦੁਬਾਰਾ ਤੋਂ ਪ੍ਰਚਲਿਤ ਹੋਇਆ। ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਵੀਰਾਂ ਦਾ, ਜਿਨ੍ਹਾਂ ਨੇ ਮੇਲਾ ਦੁਬਾਰਾ ਤੋਂ ਚਲਾਇਆ ਤੇ ਸਾਡੀਆਂ ਧੀਆਂ ਭੈਣਾਂ ਨੂੰ ਇਕੱਠਾ ਹੋਣ ਦਾ ਮੌਕਾ ਦਿੱਤਾ ਤੇ ਆਪਣੀ ਇੰਜੋਏ ਕਰਦੇ ਹਨ ਸਾਰੀਆਂ ਰਲ ਮਿਲ ਕੇ।